ਹੁਣ ਆਹ ਵੀਡੀਓ ਕਲਿੱਪ ਤੁਹਾਨੂੰ ਵਿਖਾਉਣੇ ਆ ਤੇ ਫਿਰ ਚਰਚਾ ਕਰਾਂਗੇ। ਜਿਵੇਂ ਇਹ ਆਮ ਆਦਮੀ ਪਾਰਟੀ ਦੀ ਐਮਐਲਏ ਬੀਬੀ ਹੜ੍ਹਾਂ ਦੇ ਵਿੱਚ ਦਰਿਆ ਦੇ ਬੰਨ੍ਹ ਤੇ ਗਈ, ਅੱਗੋਂ ਲੋਕਾਂ ਨੇ ਤਿੱਖੇ ਸਵਾਲ ਕੀਤੇ, ਫਿਰ ਜਿੱਦਾਂ ਇਹ ਬੀਬੀ ਉੱਥੇ ਭੜਕੀ ਆ ਤੇ ਜਿੰਨੀਆਂ ਵੱਡੀਆਂ ਤੇ ਪੁੱਠੀਆਂ ਜਿਹੀਆਂ ਗੱਲਾਂ ਇਸ ਬੀਬੀ ਨੇ ਉੱਥੇ ਬੋਲੀਆਂ ਨੇ, ਕੀ ਉਹ ਇੱਕ ਐਮਐਲਏ ਬੀਬੀ ਨੂੰ ਸ਼ੋਭਾ ਦਿੰਦੀਆਂ ਨੇ? ਆ ਪਹਿਲਾਂ ਵੀਡੀਓ ਦੇਖੋ ਤੇ ਫਿਰ ਅਖੀਰ ਤੱਕ ਚਰਚਾ ਸੁਣ ਕੇ ਹੀ ਵੀਡੀਓ ਕੱਟਿਓ। ਆ ਸੁਣੋ ਪਹਿਲਾਂ ਐਮਐਲਏ ਬੀਬੀ ਕੀ ਬੋਲੀ।
ਨਾ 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 ਨਾ, ਦੇਖੋ, ਮੈਂ ਤੁਹਾਡੇ ਨਾਲ ਮੱਥਾ ਨਹੀਂ ਲਾਉਣਾ। ਇੱਥੇ ਇੱਥੇ ਸਾਰਾ ਕੰਮ ਪਿਛਲੇ ਦੋ ਸਾਲ ਤੋਂ ਤੁਸੀਂ ਕੀ ਕਰਨਾ ਹੈ? ਫਿਰ ਅਸੀਂ ਕਰ ਰਹੇ ਅਸੀਂ ਕਰ ਰਹੇ ਹਾਂ। ਕੀ ਨਹੀਂ ਕਰ ਰਹੇ? ਚਲੋ, ਤੁਸੀਂ ਜਾ ਕੇ ਆਪਣੀਆਂ ਰੋਟੀਆਂ ਸੇਕੋ। ਨਿਕਲੋ, ਨਿਕਲੋ ਇੱਥੋਂ, ਬਹੁਤ ਹੋ ਗਿਆ। ਚਲੋ ਚਲੋ, ਹੋ ਗਿਆ ਤੁਹਾਡਾ। ਚਲੋ ਨਿਕਲੋ, ਚਲੋ ਚਲੋ, ਪ੍ਰਧਾਨਗੀਆਂ ਕਰੋ ਚੱਲ ਕੇ, ਆਪਣੀਆਂ ਪ੍ਰਧਾਨਗੀਆਂ ਕਰੋ। ਸਾਨੂੰ ਲੋੜ ਨਹੀਂ ਹੈ ਤੁਹਾਡੀ, ਅਸੀਂ ਕਰ ਰਹੇ ਹਾਂ ਕੰਮ ਇੱਥੇ। ਮੈਂ ਕਹਿੰਦੀ ਇੱਕ ਬੰਦਾ ਮੇਰੇ ਤੇ ਉਂਗਲੀ ਉਠਾ ਕੇ ਦੇਖੇ, ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ, ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ, ਮੈਂ ਇੱਥੇ ਰਹਿੰਦੀ ਆ। ਤੁਸੀਂ ਚਲੋ, ਆਪਣੇ ਰੋਟੀਆਂ ਬਾਹਰ ਜਾ ਕੇ ਸੇਕੋ, ਨਿਕਲੋ। ਚਲੋ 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 ਚਲੋ, ਨਿਕਲੋ ਇੱਥੋਂ, ਬਹੁਤ ਹੋ ਗਿਆ ਡਰਾਮਾ। ਕੰਮ ਕਰਨ ਦਿਓ ਬੰਦੇ ਨੂੰ, ਕੰਮ ਕਰਨ ਦਿਓ ਬੰਦੇ ਨੂੰ। ਇੱਥੇ ਆਏ ਵੱਡੇ ਇੱਥੇ ਚੌਧਰੀ ਬਣ ਕੇ। ਕਾ ਇਹਨਾਂ ਨੂੰ ਇੱਧਰ ਧੱਕੋ ਸਾਰਿਆਂ ਨੂੰ, ਕੰਮ ਕਰਨ ਦਿਓ ਲੋਕਾਂ ਨੂੰ। ਆ ਗਿਆ ਮੂੰਹ ਚੱਕ ਕੇ ਇੱਥੇ। ਇਹਨਾਂ ਨੂੰ ਬਸ ਬਕ ਬਕ ਕਰਨ ਨੂੰ ਟਾਈਮ ਚਾਹੀਦਾ, ਨਾ ਕੋਈ ਗੱਲ, ਨਾ ਕੋਈ ਬਾਤ, ਨਾ ਕਿਸੇ ਦੀ ਹਿੱਸੇਦਾਰੀ ਨਹੀਂ, ਲੈਣਾ ਨਹੀਂ ਕਿਸੇ ਨੇ, ਦੇਣਾ ਨਹੀਂ।
ਸਿਆਸਤ ਕਰਨ ਆਏ ਆ।
ਇੱਥੇ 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 ਹਰੀਆਂ ਪੱਗਾਂ ਬੰਨ੍ਹ ਕੇ ਜਿਹੜੇ ਤੁਸੀਂ ਇੱਥੇ ਦਲਾਲ ਤੁਰੇ ਫਿਰਦੇ ਹੋ, ਮੈਂ ਬਰਦਾਸ਼ਤ ਨਹੀਂ ਕਰਨੇ। ਨਿਕਲੋ ਇੱਥੋਂ, ਕੱਢੋ ਇਹਨਾਂ ਨੂੰ ਬਾਹਰ, ਬਹੁਤ ਹੋ ਗਿਆ। ਮੈਂ ਹਰ ਵੇਲੇ ਬੰਨ੍ਹ ਤੇ ਰਹਿੰਦੀ ਹਾਂ, ਮੈਨੂੰ ਇਹਨਾਂ ਦੇ ਸਰਟੀਫਿਕੇਟ ਦੀ ਲੋੜ ਨਹੀਂ। ਘੱਟੋ ਘੱਟ ਪੰਜ ਕਰੋੜ ਰੁਪਈਆ ਸਰਕਾਰ ਨੇ ਪਿਛਲੇ ਦੋ ਸਾਲਾਂ ਦੇ ਵਿੱਚ ਖਰਚ ਕੀਤਾ ਇੱਥੇ। ਤਮਾਸ਼ਬੀਨ, ਕੱਢੋ ਇਹਨਾਂ ਨੂੰ ਬਾਹਰ, ਕੱਢੋ ਇੱਧਰ, ਲਿਆਓ ਇਹਨਾਂ ਨੂੰ ਬਾਹਰ, ਕੱਢੋ ਇੱਧਰ, ਕੱਢੋ, ਲੈ ਕੇ ਆਓ ਇਹਨਾਂ ਨੂੰ ਇੱਧਰ। ਕੰਮ ਕਰਨ ਦੇ ਲੋਕਾਂ ਨੂੰ ਤਮਾਸ਼ਾ ਬਣਾ ਕੇ ਰੱਖਿਆ, ਜਿੱਥੇ ਮਰਜ਼ੀ ਪਹੁੰਚ ਜਾਂਦੇ ਗਲਾਂ 'ਚ ਪਾ ਕੇ ਸਾਫੇ। ਮੈਂ ਇੱਥੇ ਹੀ ਆ, ਚੱਲ ਕੱਢੋ ਇਹਨਾਂ ਨੂੰ ਬਾਹਰ।
ਏਰੀਏ ਦੇ ਬੰਦੇ ਬੋਲੋ ਭਾਈ, ਜਿਹੜੇ ਤੁਸੀਂ ਮੋਹਰੇ ਹੋ ਕੇ ਮੈਡਮ ਆਨੇ ਤੇ ਰਹੀਆਂ ਨੇ ਏਦਾਂ ਹੀ
ਹਾਂ, ਕੱਢੋ।
ਇੰਨਾ ਕੋਈ ਕੰਮ ਕਰਦਾ ਕਿ ਤੁਹਾਡੇ ਆ ਕੇ ਜਿੰਨਾ ਮੈਡਮ ਨੇ ਕੀਤਾ ਹੋਇਆ?
ਤੋਰੋ ਤੋਰੋ ਇਹਨਾਂ ਨੂੰ, ਹੋ ਗਈਆਂ ਰੋਟੀਆਂ ਬਸ, ਸੇਕ ਲਈਆਂ ਇਹਨਾਂ ਨੇ ਬਹੁਤ।
ਹੁਣ ਤੁਸੀਂ ਦੇਖਿਆ, ਇਹ ਆਮ ਆਦਮੀ ਪਾਰਟੀ ਦੀ ਐਮਐਲਏ ਬੀਬੀ ਆ ਇੰਦਰਜੀਤ ਕੌਰ ਮਾਨ, ਇਹ ਵਿਧਾਇਕ ਹੈ ਤੇ ਬੋਲ ਬਾਣੀ ਤੇ ਤਰੀਕਾ ਸਲੀਕਾ ਉਹਦਾ ਤੁਸੀਂ ਦੇਖ ਲਿਆ। ਉਹਦੇ ਪਿਤਾ ਜੀ ਦੀ ਉਮਰ ਦਾ ਉਹ ਬਜ਼ੁਰਗ ਕਿਸਾਨ ਹੈ ਔਰ ਜਿੱਦਾਂ ਉਹਨੂੰ ਉਹ ਦਬਕੇ ਮਾਰ ਰਹੀ ਹੈ, ਜਿੰਨੇ ਹੰਕਾਰ ਦੇ ਵਿੱਚ, ਈਗੋ ਦੇ ਵਿੱਚ, ਕੱਢੋ ਇਹਨੂੰ ਇੱਥੋਂ, ਆ ਜਾਂਦੇ ਨੇ ਮੂੰਹ ਚੱਕ ਕੇ, ਭਜਾਓ ਇਹਨੂੰ, ਧੱਕੋ ਇਹਨੂੰ ਇੱਥੋਂ। ਮਤਲਬ ਇਹੋ ਜਿਹੇ ਸ਼ਬਦ ਤਾਂ ਮੈਨੂੰ ਲੱਗਦਾ ਬੰਦੇ ਵੀ ਬੋਲਣ ਲੱਗਿਆਂ ਥੋੜਾ ਗੁਰੇਜ਼ ਕਰਦੇ ਨੇ ਤੇ ਬੀਬੀਆਂ ਨੂੰ ਤਾਂ ਬੰਦਿਆਂ ਨਾਲੋਂ ਵੱਧ ਸਲੀਕੇਦਾਰ ਮੰਨਿਆ ਜਾਂਦਾ ਹੈ। ਤੇ ਆ ਜਿਹੜਾ ਕੁਛ ਆਮ ਆਦਮੀ ਪਾਰਟੀ ਦੀ ਇਹ ਬੀਬੀ ਐਮਐਲਏ ਸਾਹਿਬਾਂ ਬੋਲ ਰਹੀ ਆ, ਸਾਡੀ ਭੈਣ, ਇਹ ਕੀ ਸਿਰ ਚੜ੍ਹ ਕੇ ਹੰਕਾਰ ਨਹੀਂ ਬੋਲ ਰਿਹਾ ਭਲਾ? ਹੜ੍ਹਾਂ ਦੇ ਵਿੱਚ ਜਦੋਂ ਇਹ ਦਰਿਆ ਤੇ ਬੀਬੀ ਗਈ ਹੈ ਤਾਂ ਇਸ ਬਾਬੇ ਕਿਸਾਨ ਨੇ ਇੱਕ ਆਮ ਜਿਹਾ ਛੋਟਾ ਜਿਹਾ ਸਵਾਲ ਪੁੱਛਿਆ। ਹੁਣ ਤੁਸੀਂ ਦੱਸੋ ਕਿ ਉਹਨੇ ਸਵਾਲ ਗਲਤ ਭਾਸ਼ਾ 'ਚ ਪੁੱਛਿਆ, ਕਿ ਉਹਨੇ ਕੋਈ ਮੰਦਾ ਬੋਲਿਆ ਸੀ? ਇੰਨਾ ਭੜਕੀ ਬੀਬੀ, ਇਹਨਾਂ ਨੂੰ ਇੱਥੋਂ ਕੱਢੋ, ਇਹਨਾਂ ਨੂੰ ਇੱਥੋਂ ਭਜਾਓ, ਇਹ ਮੂੰਹ ਚੁੱਕ ਕੇ ਆ ਜਾਂਦੇ ਨੇ, ਇਹ ਇੱਥੇ ਵੜੇ ਫਿਰਦੇ ਨੇ, ਇਹਨਾਂ ਨੂੰ ਧੱਕੋ ਇੱਥੋਂ, ਇਹਨਾਂ ਨੂੰ ਐ ਕਰੋ। ਜੇ ਭਲਾ ਇਸੇ ਭਾਸ਼ਾ 'ਚ ਬੀਬੀ ਨੂੰ ਕੋਈ ਇੰਜ ਉੱਥੇ ਬੋਲਦਾ, ਫੇਰ ਬੀਬੀ ਨੇ ਕਿੰਨਾ ਰੌਲਾ ਪਾਉਣਾ ਸੀ ਕਿ ਮੇਰੇ ਨਾਲ ਬਦਤਮੀਜ਼ੀ ਕੀਤੀ, ਮੇਰੀ ਬੇਇੱਜ਼ਤੀ ਕੀਤੀ। ਹੁਣ ਇਹ ਜਿਹੜਾ ਕੁਝ ਬੀਬੀ ਨੇ ਬੋਲਿਆ, ਬੀਬੀ ਨੂੰ ਚਾਹੀਦਾ ਸੀ ਉਹਨਾਂ ਨੇ ਸਵਾਲ ਜਿਹੜਾ ਪੁੱਛਿਆ ਉਹਦਾ ਜਵਾਬ ਦਿੰਦੀ। ਸਵਾਲ ਦਾ ਜਵਾਬ ਦਿੱਤਾ ਨਹੀਂ ਗਿਆ ਤੇ ਫਿਰ ਇੱਕੋ ਰਾਹ ਸੀ, ਭੜਕ ਉੱਠੋ, ਭਜਾ ਦਿਓ, ਉਹੀ ਕੰਮ ਕੀਤਾ। ਤੇ ਪਿੱਛੇ ਹਰ ਪਾਰਟੀ ਦੇ ਵਿੱਚ, ਹਰ ਸਰਕਾਰ 'ਚ ਕੁਝ ਪਿੱਛ ਲੱਗ ਚਮਚੇ ਹੁੰਦੇ ਨੇ, ਉਹ ਤਾੜੀਆਂ ਮਾਰਨ ਲਈ, ਜਕਾਰੇ ਲਾਉਣ ਲਈ ਜਾਂ ਪਿੱਠ ਪੂਰਨ ਲਈ ਉਹ ਪਿੱਛ ਲੱਗ ਖੜਾਏ ਹੁੰਦੇ ਨੇ ਤੇ ਉਹਨਾਂ ਨੇ ਵੀ ਉਹ ਕੰਮ ਕੀਤਾ। ਹੁਣ ਦੇਖੋ, ਲੋਕ ਜਦੋਂ ਹੜ੍ਹਾਂ 'ਚ ਹੜੇ ਪਏ ਨੇ, ਰੁੜੇ ਪਏ ਨੇ, ਤਾਂ ਇਸ ਬਾਬੇ ਕਿਸਾਨ ਨੇ ਉਹੀ ਗੱਲ ਕੀਤੀ ਆ ਜਿਹੜੀ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਸਾਹਿਬ ਆਪ ਕਹਿੰਦੇ ਹੁੰਦੇ ਸੀ। ਜਦੋਂ ਦੂਜੀਆਂ ਸਰਕਾਰਾਂ ਹੁੰਦੀਆਂ ਸੀ ਉਦੋਂ ਇਹ ਕਹਿੰਦੇ ਹੁੰਦੇ ਸੀ ਕਿ ਸਵਾਲ ਪੁੱਛਿਆ ਕਰੋ ਸਰਕਾਰਾਂ ਨੂੰ, ਐਮਐਲਏ ਨੂੰ ਸਵਾਲ ਪੁੱਛਿਆ ਕਰੋ। ਕਿੰਨੀਆਂ ਵੀਡੀਓ ਨੇ ਭਗਵੰਤ ਮਾਨ ਸਾਹਿਬ ਹੋਰਾਂ ਦੀਆਂ ਕਿ ਉਦੋਂ ਤੁਸੀਂ ਬਸ ਉਦੋਂ ਉਂਗਲਾਂ ਹੀ ਲਾਉਣੀਆਂ ਸੀ ਲੋਕਾਂ ਨੂੰ। ਜੇ ਤਾਂ ਸਵਾਲ ਪੁੱਛਣੇ ਚਾਹੀਦੇ ਨੇ ਫਿਰ ਤਾਂ ਤੁਹਾਨੂੰ ਵੀ ਪੁੱਛਣੇ ਚਾਹੀਦੇ ਨੇ, ਫਿਰ ਤੁਹਾਨੂੰ ਵੀ ਨਹੀਂ ਭੜਕਣਾ ਚਾਹੀਦਾ। ਤੇ ਜੇ ਨਹੀਂ ਪੁੱਛਣੇ ਚਾਹੀਦੇ ਫਿਰ ਕਿਸੇ ਸਰਕਾਰ ਨੂੰ ਵੀ ਨਹੀਂ ਪੁੱਛਣੇ ਚਾਹੀਦੇ। ਇਹ ਜਮਹੂਰੀਅਤ ਦਾ, ਲੋਕਤੰਤਰ ਦਾ ਕਤਲ ਹੈ। ਡੈਮੋਕ੍ਰੇਸੀ 'ਚ, ਲੋਕਤੰਤਰ 'ਚ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਕਿ ਤੁਸੀਂ ਚੁਣੇ ਹੋਏ ਨੁਮਾਇੰਦਿਆਂ ਨੂੰ ਸਵਾਲ ਪੁੱਛ ਸਕਦੇ ਹੋ, ਉਹ ਪਬਲਿਕ ਦੇ ਪ੍ਰਤੀ, ਲੋਕਾਂ ਦੇ ਪ੍ਰਤੀ ਜਵਾਬਦੇਹ ਹੁੰਦੇ ਨੇ। ਪਰ ਇੱਥੇ ਕੀ ਹੋ ਰਿਹਾ? ਜਿਹੜਾ ਸਵਾਲ ਪੁੱਛਦਾ ਹੈ, ਜਾਂ ਕੇਸ ਪਾਓ ਜਾਂ ਐਦਾਂ ਉਹਦੀ ਬੇਇੱਜ਼ਤੀ ਕਰੋ ਤੇ ਫਿਰ ਪੁਲਿਸ ਨੂੰ ਕਹੋ ਇਹਨੂੰ ਇੱਥੋਂ ਭਜਾਓ। ਕਮਾਲ ਹੋ ਗਈ ਆ। ਹੁਣ ਉਹ ਕਹਿ ਕੀ ਰਿਹਾ? ਉਹਨੇ ਕਿਹਾ ਕਿ ਜੇ ਪਹਿਲਾਂ ਪ੍ਰਬੰਧ ਕੀਤੇ ਹੁੰਦੇ ਤਾਂ ਫਿਰ ਆਹ ਦਿਨ ਨਾ ਵੇਖਣੇ ਪੈਂਦੇ। ਉਹਨੇ ਕਿਹਾ ਕਿ ਬੀਬੀ ਜੀ, ਜਿੰਨਾ ਲੋਕ ਇੱਥੇ ਕੰਮ ਕਰ ਰਹੇ ਨੇ ਉਹ ਸਾਰਾ ਆਪਣੇ ਖਰਚੇ ਤੇ ਕਰ ਰਹੇ ਨੇ, ਸਰਕਾਰ ਕਿਉਂ ਨਹੀਂ ਖਰਚਾ ਦੇ ਰਹੀ? ਹੁਣ ਇਹ ਦੋਨੇ ਗੱਲਾਂ ਗਲਤ ਨੇ। ਜੇ ਗਲਤ ਨੇ ਤਾਂ ਫਿਰ ਇਹ ਦੋਵੇਂ ਗੱਲਾਂ ਭਗਵੰਤ ਮਾਨ ਸਾਹਿਬ ਨੇ ਬੋਲੀਆਂ ਦੋ ਹਜ਼ਾਰ ਬਾਈ ਤੋਂ ਪਹਿਲਾਂ, ਜਦੋਂ ਸਰਕਾਰ ਨਹੀਂ ਸੀ ਬਣੀ। ਅੱਜ ਵੀ ਵੀਡੀਓ ਪਈਆਂ, ਭਗਵੰਤ ਮਾਨ ਸਾਹਿਬ ਨੇ ਖੁਦ ਪੰਜਾਹ ਵਾਰੀ ਬੋਲਿਆ ਹੋਇਆ ਵੀ ਜੇ ਸਰਕਾਰਾਂ ਪ੍ਰਬੰਧ ਪਹਿਲਾਂ ਕਰਨ ਤੇ ਬਾਅਦ ਦੇ ਵਿੱਚ ਆਹ ਦਿਨ ਨਾ ਵੇਖਣੇ ਪੈਣ, ਨਾ ਮੁਆਵਜ਼ੇ ਦੇਣੇ ਪੈਣ। ਸਰਕਾਰਾਂ ਪਹਿਲਾਂ ਪ੍ਰਬੰਧ ਨਹੀਂ ਕਰਦੀਆਂ, ਨਦੀਆਂ ਨਾਲਿਆਂ ਦੀ ਸਫਾਈ ਨਹੀਂ ਕੀਤੀ ਜਾਂਦੀ, ਬੰਨ ਪੱਕੇ ਨਹੀਂ ਕੀਤੇ ਜਾਂਦੇ, ਇਸ ਕਰਕੇ ਹੜ੍ਹ ਆਉਂਦੇ ਨੇ।
ਤੇ ਇਹੋ ਗੱਲ ਹੀ ਉਹ ਬਾਬਾ ਕਹਿ ਰਿਹਾ ਸੀ। ਉਹ ਬਾਪੂ ਇਸ ਐਮਐਲਏ ਬੀਬੀ ਦੇ ਪਿਤਾ ਦੀ ਉਮਰ ਦਾ ਹੈ, ਪਿਓ ਦੀ ਉਮਰ ਦਾ ਹੈ, ਤੇ ਐਦਾਂ ਬਦਤਮੀਜ਼ੀ ਨਾਲ ਬੋਲਣਾ, ਜੇ ਜਵਾਬ ਹੈ ਨਹੀਂ ਹੱਥ ਖੜੇ ਕਰ ਦੋ। ਇਹ ਕੀ ਤਰੀਕਾ ਕਿ ਅਗਲੇ ਦੀ ਰੱਜ ਕੇ ਬੇਇੱਜ਼ਤੀ ਕਰੋ? ਆ ਜਾਂਦੇ ਨੇ ਸਿਆਸੀ ਰੋਟੀਆਂ ਸੇਕਦੇ ਨੇ ਇਹ। ਉਹ ਕਿਸਾਨ ਤਾਂ ਕਹਿ ਰਿਹਾ ਕਿ ਦੂਜੀਆਂ ਪਾਰਟੀਆਂ ਨੇ ਵੀ ਪਹਿਲਾਂ ਕੱਖ ਨਹੀਂ ਸੀ ਕੀਤਾ। ਉਹ ਤਾਂ ਕਿਸੇ ਸਿਆਸਤ ਦੀ ਗੱਲ ਨਹੀਂ ਕਰ ਰਿਹਾ, ਉਹ ਤਾਂ ਸਵਾਲ ਕਰ ਰਿਹਾ। ਅਸਲ 'ਚ ਸਿਆਸੀ ਰੋਟੀਆਂ ਸੇਕਦੇ ਹੋ ਤੁਸੀਂ, ਜਿੰਨੇ ਤੁਸੀਂ ਵੋਟ ਵਟੋਰੂ ਟੋਲੇ ਹੋ ਸਾਰੀਆਂ ਪਾਰਟੀਆਂ ਵਾਲੇ, ਸਿਆਸੀ ਰੋਟੀਆਂ ਤੁਸੀਂ ਸੇਕਦੇ ਹੋ। ਦੋ ਹਜ਼ਾਰ ਬਾਈ 'ਚ ਜਿੰਨੀਆਂ ਗੱਲਾਂ ਕਰਕੇ ਤੁਸੀਂ ਆਏ, ਬੀਬੀ ਜੀ ਮੈਂ ਤੁਹਾਡੇ ਤੋਂ ਪੁੱਛਦਾ, ਤੁਸੀਂ ਕਿਹੜੀ ਪੂਰੀ ਕੀਤੀ ਹੈ? ਹਜ਼ਾਰ ਰੁਪਈਆ ਔਰਤਾਂ ਨੂੰ ਨਹੀਂ ਕਿਹਾ ਸੀ ਹਰ ਮਹੀਨੇ ਦਿੱਤਾ? ਫਿਰ ਤੁਸੀਂ ਪੰਜ ਮਿੰਟ 'ਚ ਐਮਐਸਪੀ ਨਹੀਂ ਸੀ ਕਹੀ ਕਿਸਾਨਾਂ ਨੂੰ ਦਿੱਤੀ? ਫਿਰ ਤੁਸੀਂ ਮਜ਼ਦੂਰਾਂ ਨੂੰ ਦਸ ਦਸ ਮਰਲਿਆਂ ਦੇ ਪਲਾਟ ਨਹੀਂ ਕਹੇ ਸੀ? ਤੁਸੀਂ ਕਹੇ ਸੀ ਨਾ, ਦਿੱਤੇ? ਫਿਰ ਤੁਸੀਂ ਵੀਆਈਪੀ ਕਲਚਰ ਛੱਡ ਦਿਆਂਗੇ, ਗਨਮੈਨ ਨਹੀਂ ਹੋਇਆ ਕਰਨਗੇ, ਤੁਸੀਂ ਕਿਹਾ ਸੀ ਨਾ, ਕੀਤਾ ਫਿਰ ਤੁਸੀਂ? ਅੱਜ ਵੀ ਤੁਹਾਡੇ ਨਾਲ ਇੱਥੇ ਗਨਮੈਨ ਸੀਗੇ ਜਿਨ੍ਹਾਂ ਨੂੰ ਤੁਸੀਂ ਹੁਕਮ ਚਾੜ ਰਹੇ ਸੀ, ਦਬੱਲੋ ਇਹਨਾਂ ਨੂੰ, ਭਜਾਓ ਇਹਨਾਂ ਨੂੰ। ਬਸ ਤੁਹਾਡਾ ਹੀ ਹੈ ਪੰਜਾਬ। ਹਾਂ, ਤੁਸੀਂ ਤੁਸੀਂ ਰਹਿਣਾ ਇੱਥੇ ਕੱਲਿਆਂ ਨੇ, ਬਾਕੀਆਂ ਨੂੰ ਭਜਾ ਦਿਓ ਇੱਥੋਂ। ਕਮਾਲ ਹੋ ਗਈ ਆ। ਪੱਗਾਂ ਬੰਨ ਕੇ ਹਰੀਆਂ ਆ ਜਾਂਦੇ ਨੇ, ਇਹ ਆ ਜਾਂਦੇ ਨੇ। ਧਰਨਿਆਂ ਵਾਲੇ ਮੁੱਦੇ ਤੇ ਐਡੇ ਦੋਗਲੇ ਸਾਬਤ ਹੋਏ। ਮੇਰੇ ਨਾਲ ਖੁਦ ਭਗਵੰਤ ਮਾਨ ਸਾਹਿਬ ਗਿੱਦੜਬਾਹੇ ਧਰਨੇ ਤੇ ਬੈਠੇ ਰਹੇ, ਸਾਰੇ ਲੋਕਾਂ ਨਾਲ ਬੈਠੇ ਰਹੇ, ਹਜ਼ਾਰਾਂ ਧਰਨੇ ਆਏ ਤੁਸੀਂ ਜਾ ਕੇ। ਅੱਜ ਤੁਹਾਨੂੰ ਧਰਨੇ ਜ਼ਹਿਰ ਲੱਗਦੇ ਨੇ, ਅੱਜ ਤੁਹਾਨੂੰ ਸਵਾਲ ਬੜੇ ਭੈੜੇ ਲੱਗਦੇ ਨੇ। ਸੋ ਆ ਜਿਹੜੇ ਹੁਣ ਪਾਣੀ 'ਚ ਵੜ ਕੇ ਪੰਜਾਬ ਦੇ ਮੰਤਰੀ ਪਜਾਮੇ ਲਬੇੜੀ ਫਿਰਦੇ ਨੇ, ਮੰਤਰੀਆਂ ਦਾ ਕੰਮ ਇਹ ਨਹੀਂ ਹੁੰਦਾ। ਮੰਤਰੀਆਂ ਦਾ ਕੰਮ ਹੁੰਦਾ ਪ੍ਰਬੰਧ ਕਰਨਾ। ਪਜਾਮੇ ਲਬੇੜਨੇ ਜਾਂ ਗੱਟੇ ਚੱਕਣੇ ਜਾਂ ਕਹੀ ਨਾਲ ਕੰਮ ਕਰਨਾ, ਇਹ ਫੋਟੋਆਂ ਲਵਾਉਣੀਆਂ ਮੰਤਰੀਆਂ ਦਾ ਕੰਮ ਹੀ ਨਹੀਂ। ਮੰਤਰੀ ਇਸ ਲਈ ਨਹੀਂ ਬਣਾਏ ਜਾਂਦੇ। ਇਹ ਤਾਂ ਕੋਈ ਵੀ ਮਜ਼ਦੂਰ ਭਰਾ ਕਰ ਸਕਦਾ ਹੈ। ਪਿੰਡਾਂ ਵਾਲੇ ਲੋਕ, ਅਸੀਂ ਲੋਕ ਕਰੀ ਜਾਂਦੇ ਆ। ਤੁਹਾਡਾ ਕੰਮ ਸੀ, ਮੰਤਰੀਆਂ ਦਾ, ਸਰਕਾਰ ਦਾ ਕੰਮ ਸੀ ਪਹਿਲਾਂ ਸਾਰੇ ਬੰਨ ਪੱਕੇ ਕਰਦੇ, ਜਿੱਥੋਂ ਜਿੱਥੋਂ ਹਰ ਸਾਲ ਟੁੱਟਦੇ ਨੇ, ਐਤਕੀ ਬੰਨ ਕੋਈ ਨਾ ਟੁੱਟਦਾ। ਦੂਜਾ, ਸਾਰੇ ਨਦੀਆਂ ਨਾਲਿਆਂ, ਸੇਮ ਨਾਲਿਆਂ ਦੀ ਸਫਾਈ ਕੀਤੀ ਜਾਂਦੀ। ਕੁਛ ਨਹੀਂ ਕੀਤਾ। ਹੁਣ ਜਿੰਨੇ ਟਰੈਕਟਰ ਮਿੱਟੀ ਲਿਆ ਰਹੇ ਨੇ ਪਬਲਿਕ ਦੇ ਆਪਦੇ ਖਰਚੇ ਤੇ, ਜਿੰਨੇ ਵੋਟਾਂ ਦੇ ਖਰਚੇ ਲੋਕਾਂ ਦੇ ਆਪਦੇ, ਜਿੰਨੇ ਲੰਗਰ ਦੇ ਖਰਚੇ ਲੋਕਾਂ ਦੇ ਆਪਦੇ, ਸੇਫਟੀ ਜੈਕਟਾਂ ਤੱਕ ਜਿਹੜੇ ਦਰਿਆ ਬੰਨਣ ਲੱਗੇ ਨੇ ਉਹਨਾਂ ਨੂੰ ਦਿੱਤੀਆਂ ਨਹੀਂ ਗਈਆਂ, ਤੇ ਮਾਰ ਕੇ ਬੋਟਾਂ ਤੇ ਗੇੜੇ ਤੇ ਜਾਂ ਥੋੜਾ ਥੋੜਾ ਗਿੱਟਿਆਂ ਤੋਂ ਤਾਂਹ ਕਰਕੇ ਪਜਾਮੇ, ਤੇ ਤੁਸੀਂ ਜੇ ਕਹੋ ਕਿ ਅਸੀਂ ਅੱਜ ਬਹੁਤ ਵੱਡਾ ਪਰੋਪਕਾਰ ਕਰ ਰਹੇ ਹਾਂ, ਤਾਂ ਇਹ ਬਹੁਤ ਵੱਡਾ ਭੁਲੇਖਾ ਲੋਕਾਂ ਨੂੰ ਤੁਸੀਂ ਪਾ ਰਹੇ ਹੋ। ਔਰ ਕੱਲੀ ਆਮ ਆਦਮੀ ਪਾਰਟੀ ਨਹੀਂ, ਸਾਰੀਆਂ ਸਿਆਸੀ ਪਾਰਟੀਆਂ ਆਹੀ ਰੋਟੀਆਂ ਸੇਕ ਰਹੀਆਂ ਨੇ। ਸਾਰੇ ਮੇਮੋ ਠੱਗਣੇ ਬਣ ਕੇ ਲੋਕਾਂ 'ਚ ਆ ਰਹੇ ਨੇ, ਭੋਲੇ ਜਿਹੇ ਚਿਹਰੇ ਬਣਾ ਕੇ।
ਜਿਨ੍ਹਾਂ ਦਾ ਦਾਅ ਲੱਗਾ ਹੋਇਆ, ਉਹ ਅਗਲੀ ਵਾਰ ਫੇਰ ਲਾਉਣਾ ਚਾਹੁੰਦੇ ਨੇ। ਜਿਹੜੇ ਸੱਤਾ ਚੋਂ ਸਰਕਾਰ ਤੋਂ ਬਾਹਰ ਨੇ, ਉਹ ਦੁਬਾਰਾ ਫਿਰ ਕੁੰਡੀ ਪਾਉਣਾ ਚਾਹੁੰਦੇ ਨੇ। ਆਫਤ ਆਈ ਹੈ ਨਾ, ਇਹਨਾਂ ਵਾਸਤੇ ਤਾਂ ਵੋਟਾਂ ਦਾ ਤੰਦੂਰ ਤਪ ਗਿਆ। ਮੈਨੂੰ ਤਾਂ ਲੱਗਦਾ ਇਹ ਚਾਹੁੰਦੇ ਹੋਣਗੇ, ਇਹਨਾਂ ਨੂੰ ਫਾਇਦਾ ਹੁੰਦਾ ਇਹੋ ਜਿਹੀਆਂ ਆਫਤਾਂ ਦਾ, ਕਿਉਂਕਿ ਊਂ ਤਾਂ ਲੋਕ ਇਹਨਾਂ ਨੂੰ ਸੁਣਦੇ ਨਹੀਂ, ਵੜਨ ਨਹੀਂ ਦਿੰਦੇ, ਤਾਂ ਫਿਰ ਇਹੋ ਜਿਹੇ ਮੌਕਿਆਂ ਤੇ ਹਮਦਰਦੀ ਦੇਣ ਇਹ ਚਲੇ ਜਾਂਦੇ ਨੇ। ਉਹ ਕਹਿੰਦਾ, ਝੂਠੇ ਵਾਅਦੇ ਦੇਣ ਵੋਟਾਂ ਲੈਣ ਆਉਣਗੇ, ਹੁਣ ਕੀੜੀਆਂ ਦੇ ਘਰਾਂ 'ਚ ਨਰੈਣ ਆਉਣਗੇ। ਤੇ ਆਹੀ ਹਾਲਾਤ ਇਸ ਟਾਈਮ ਵੇਖਣ ਨੂੰ ਮਿਲ ਰਿਹਾ। ਸਾਰੀਆਂ ਪਾਰਟੀਆਂ ਹੁਣ ਤੱਕ ਲੋਕਾਂ ਨੇ ਵੇਖ ਲਈਆਂ, ਕਾਂਗਰਸ, ਅਕਾਲੀ ਦਲ, ਬੀਜੇਪੀ, ਆਮ ਆਦਮੀ ਪਾਰਟੀ, ਤੇ ਪੰਜਾਬ ਉਦਾਂ ਹੀ ਡੁੱਬ ਰਿਹਾ ਜਿਵੇਂ ਪਹਿਲਾਂ ਡੁੱਬਦਾ ਸੀ। ਕੀਤਾ ਕਤਰਿਆ ਕਿਸੇ ਨੇ ਕੱਖ ਨਹੀਂ। ਹੁਣ ਇਹ ਬੀਬੀ ਕਹਿੰਦੀ ਅਸੀਂ ਤਾਂ ਪੰਜ ਪੰਜ ਕਰੋੜ ਰੁਪਈਆ ਇੱਥੇ ਥੋੜੇ ਜਿਹੇ ਇਲਾਕੇ ਦੇ ਬੰਨ ਤੇ ਲਾਤਾ, ਤੇ ਬੀਬੀ ਫਿਰ ਬੰਨ ਫੇਰ ਕਿਉਂ ਟੁੱਟੀ ਜਾਂਦਾ ਜੇ ਤੁਸੀਂ ਪੰਜ ਕਰੋੜ ਲਾਤਾ? ਕਮਾਲ ਹੋ ਗਈ। ਤੁਹਾਡੀ ਪਾਰਟੀ ਤਾਂ ਕਹਿੰਦੀ ਹੁੰਦੀ ਸੀ ਵੀ ਨਜਾਇਜ਼ ਪੈਸਾ ਫੂਕਦੇ ਨੇ, ਥੋੜੇ ਪੈਸੇ 'ਚ ਬਹੁਤ ਕੰਮ ਹੋ ਸਕਦਾ। ਪੰਜ ਕਰੋੜ ਦੇ ਵਿੱਚ ਤੁਸੀਂ ਪੰਜ ਸੱਤ ਕਿਲੋਮੀਟਰ ਦਾ ਬੰਨ ਅੰਦਰੋਂ ਪੱਕਾ ਨਹੀਂ ਕਰ ਸਕੇ, ਹੱਦ ਹੋ ਗਈ। ਅੱਜ ਜੇ ਕੋਈ ਸਵਾਲ ਪੁੱਛਦਾ, ਤੁਸੀਂ ਅੱਗ ਬਗੂਲੇ ਹੁੰਨੇ ਹੋ। ਮੈਂ ਹੈਰਾਨ ਆ, ਭਗਵੰਤ ਮਾਨ ਸਾਹਿਬ ਜਿਹੜੇ ਖੁਦ ਲੋਕਾਂ ਨੂੰ ਸਵਾਲ ਕਰਨਾ ਸਿਖਾਇਆ ਕਰਦੇ ਸੀ, ਅੱਜ ਉਹਨਾਂ ਨੂੰ ਇੱਕ ਪੱਤਰਕਾਰ ਨੇ ਸਵਾਲ ਕਰ ਲਿਆ ਵੀ ਤੁਸੀਂ ਮੁਰਗੀ ਮਰੀ ਬੱਕਰੀ ਮਰੀ ਦੇ ਪੈਸਿਆਂ ਦੀ ਗੱਲ ਕਰਦੇ ਸੀ, ਉਹ ਦਿੱਤੇ ਕਿਉਂ ਨਹੀਂ? ਤੇ ਮਾਨ ਸਾਹਿਬ ਔਖੇ ਹੋ ਪਏ। ਮਾਨ ਸਾਹਿਬ ਕਹਿੰਦੇ ਵੀ ਤੂੰ ਤਾਂ ਪੱਤਰਕਾਰ ਪੀਟੀਸੀ ਦਾ। ਉਹ ਕਹਿੰਦਾ ਮੈਂ ਪੀਟੀਸੀ ਦਾ ਹੋਵਾਂ ਜੀ, ਜਵਾਬ ਤਾਂ ਦੇ ਦਿਓ। ਨਹੀਂ ਦਿੱਤਾ। ਹੁਣ ਵੇਖੋ, ਪੀਟੀਸੀ ਵੀ ਕਿਸੇ ਪਾਰਟੀ ਦਾ ਹੈ, ਉਹ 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 ਆਪਾਂ ਨਹੀਂ ਕਹਿੰਦੇ ਵੀ ਨਿਰਪੱਖ ਆ, ਪਰ ਜਿਹੜਾ ਸਵਾਲ ਪੁੱਛਿਆ ਸੀ ਉਹ ਤਾਂ ਜਨਤਾ ਸੁਣ ਰਹੀ ਸੀ ਨਾ, ਜਵਾਬ ਤਾਂ ਜਨਤਾ ਨੂੰ ਦੇਣਾ ਸੀ, ਮੁੱਖ ਮੰਤਰੀ ਸਾਹਿਬ ਤੁਹਾਨੂੰ ਦੇਣਾ ਚਾਹੀਦਾ ਸੀ। ਹੁਣ ਆ ਤੁਹਾਡੇ ਸਾਰੇ ਐਮਐਲਏ ਆ ਤੁਹਾਡੇ ਵਾਲਾ ਤਰੀਕਾ ਵਰਤ ਕੇ ਤੁਹਾਡੇ ਵਾਲੀ ਬੋਲੀ ਬੋਲਣ ਲੱਗ ਪਏ ਨੇ। ਕਈ ਅਫਸਰ ਵੀ ਇੰਜ ਕਰਨ ਲੱਗ ਪਏ ਨੇ। ਅਫਸਰਾਂ ਨੂੰ ਲੱਗਦਾ ਜਦੋਂ ਮੰਤਰੀ ਐਮਐਲਏ ਜਵਾਬ ਦੇਣ ਨੂੰ ਤਿਆਰ ਨਹੀਂ ਤੇ ਆਪਾਂ ਕਿਹਨੂੰ ਦੇਣਾ, ਛੱਡੋ ਪਰਾਂ। ਸੋ ਇਹ ਗੱਲਾਂ ਠੀਕ ਨਹੀਂ ਗੀਆਂ। ਜਾਂ ਤੇ ਤੁਸੀਂ ਦੱਸੋ ਨਾ ਵੀ ਤੁਸੀਂ ਹੁਣ ਤੱਕ ਕੋਈ ਅਜਿਹੇ ਪ੍ਰਬੰਧ ਖਾਸ ਕੀਤੇ ਸੀ ਪਿਛਲੀਆਂ ਸਰਕਾਰਾਂ ਨਾਲੋਂ ਵੱਖਰੇ ਜਿਹੜੇ ਨਜ਼ਰ ਆ ਰਹੇ ਹੋਣ? ਲੰਗਰ ਆਮ ਲੋਕਾਂ ਨੇ ਲਾਏ ਨੇ, ਟਰਾਲੀ ਮਿੱਟੀਆਂ ਆਮ ਲੋਕ ਭਰ ਕੇ ਲਿਆ ਰਹੇ ਨੇ, ਲੇਬਰ ਉੱਥੇ ਆਮ ਲੋਕ ਮੁਫਤ 'ਚ ਕਰ ਰਹੇ ਨੇ, ਤੇ ਤੁਸੀਂ ਕੀ ਕਰ ਰਹੇ ਹੋ? ਮਾਰ ਕੇ ਕੱਲੇ ਗੇੜੇ ਛੇੜੇ, ਜਾਇਜ਼ਾ ਲੈਣ ਆਏ ਆ ਅਸੀਂ, ਜਾਇਜ਼ਾ ਲੈਣਾ ਹੈ ਅਸੀਂ। ਅਸੀਂ ਨਾ ਉੱਥੇ ਉੱਥੇ ਦੌਰਾ ਕੀਤਾ, ਜਾਇਜ਼ੇ ਲੈ ਕੇ ਦੌਰੇ ਕਰਕੇ ਉੱਥੇ ਨਿਗਾਹ ਮਾਰ ਕੇ ਕੀ ਕਰ ਲਓਗੇ? ਹੁਣ ਵੀ ਤੁਹਾਡੇ ਕਰਨ ਵਾਲਾ ਕੰਮ ਹੈ। ਤੁਸੀਂ ਸਾਰੇ ਜਿੰਨੀਆਂ ਫਸਲਾਂ ਤਬਾਹ ਹੋਈਆਂ ਲੱਖਾਂ ਕਿੱਲੇ, ਉਹਨਾਂ ਦਾ ਸੱਠ ਸੱਤਰ ਹਜ਼ਾਰ ਰੁਪਈਆ ਮੁਆਵਜ਼ਾ ਕਿਉਂ ਨਹੀਂ ਐਲਾਨ ਕਰਦੇ ਪਏ? ਜਿਨ੍ਹਾਂ ਦੇ ਘਰ ਡਿੱਗਿਆ ਉਹਨਾਂ ਉਹਨਾਂ ਲਈ ਮੁਆਵਜ਼ੇ ਕਿਉਂ ਨਹੀਂ ਐਲਾਨ ਕਰਦੇ? ਜਿਨ੍ਹਾਂ ਦੇ ਪਸ਼ੂ ਮਰਿਆ ਉਹਨਾਂ ਦਾ ਇੱਕ ਔਸਤਨ ਮੁਆਵਜ਼ਾ ਕਿਉਂ ਨਹੀਂ ਐਲਾਨ ਕਰਦੇ ਪਏ?
ਬਹੁਤੇ ਉਹ ਸਿਆਣਿਓ, ਆਮ ਆਦਮੀ ਪਾਰਟੀ ਨੇ ਸਾਨੂੰ ਇਹ ਗੱਲਾਂ ਸਿਖਾਈਆਂ ਨਾ ਪੰਜਾਬ ਨੂੰ ਵੀ ਗਰਦਾਵਰੀਆਂ ਕਰਕੇ ਬਾਅਦ ਚ ਅਸਲੀ ਐਕੂਰੇਟ ਮੁਆਵਜ਼ਾ ਬਣ ਜਾਂਦਾ। ਪਹਿਲਾਂ ਇੱਕ ਔਸਤ ਬਣ ਜਾਂਦੀ ਹੁੰਦੀ ਆ ਵੀ ਇੱਕ ਮੱਝ ਜਿਹੜੀ ਆ ਉਹ ਚਾਲੀ ਹਜ਼ਾਰ ਤੋਂ ਉੱਪਰ ਹੈ ਇਸ ਟਾਈਮ ਤੇ ਡੇਢ ਲੱਖ ਤੱਕ ਹੁੰਦੀ ਆ, ਉਹਦਾ ਤੁਸੀਂ ਔਸਤ ਜਿਹਾ ਰੱਖ ਲਓ ਵੀ ਸੱਤਰ ਹਜ਼ਾਰ ਰੁਪਈਆ ਇੱਕ ਮੱਝ ਦਾ ਦਿਆਂਗੇ ਜਿੰਦਾ ਡੰਗਰ ਮਰਿਆ, ਤੇ ਜਿੰਦੀ ਫਸਲ ਮਰੀ ਆ ਉਹ ਸੱਤਰ ਅੱਸੀ ਹਜ਼ਾਰ ਦੀ ਤਾਂ ਨਿਕਲਦੀ ਆ ਨਾ ਝੋਨਾ, ਤੇ ਉਹ ਕਹਿ ਦਿਓ ਤੁਸੀਂ ਚਲੋ ਤੁਸੀਂ ਪੈਂਹਠ ਸੱਤਰ ਹਜ਼ਾਰ ਲਾਣ ਦਿਓ, ਹੈਂ ਗਰਦਾਵਰੀਆਂ ਬਾਅਦ ਚ ਕਰਾ ਲਿਓ, ਪਹਿਲਾਂ ਐਲਾਨ ਤਾਂ ਕਰੋ ਨਾ ਵੀ ਇੰਨਾ ਦਿਆਂਗੇ ਅਸੀਂ। ਸੋ ਇਹ ਮਾਨ ਸਾਹਿਬ ਦੇ ਆਪਣੇ ਸ਼ਬਦ ਨੇ। ਤੇ ਅੱਜ ਇਹ ਬੀਬੀ ਜਿਹੜੀ ਇੰਦਰਜੀਤ ਕੌਰ ਮਾਨ ਹੈ, ਜੇ ਇੰਜ ਲੱਗਦਾ ਵੀ ਇੰਜ ਭੜਕ ਭੁੜਕ ਕੇ ਤੇ ਆਪਾਂ ਸਵਾਲਾਂ ਤੋਂ ਬਚ ਜਾਂਗੇ, ਸਵਾਲਾਂ ਤੋਂ ਨਹੀਂ ਬਚਿਆ ਜਾਣਾ। ਸੋਸ਼ਲ ਮੀਡੀਆ ਦਾ ਜ਼ਮਾਨਾ, ਤੁਸੀਂ ਜੇ ਉਹਦਾ ਜਵਾਬ ਦੇ ਦਿੰਦੇ ਤੇ ਮੁੱਦਾ ਛੋਟਾ ਸੀ। ਤੁਸੀਂ ਕਹਿੰਦੇ ਹੋ ਭਜਾਓ ਇਹਨਾਂ ਨੂੰ, ਦਬੱਲੋ ਇਹਨਾਂ ਨੂੰ, ਪੱਗਾਂ ਬੰਨ੍ਹ ਕੇ ਆ ਜਾਂਦੇ ਨੇ। ਕਮਾਲ ਹੋ ਗਈ ਬੀਬਾ ਜੀ, ਤੁਸੀਂ ਚੁੰਨੀ ਲੈ ਕੇ ਗਏ ਹੋ ਜੀ, ਸਦਕੇ ਆਓ, ਤੁਸੀਂ ਚਿੱਟੀ ਲਓ, ਤੁਸੀਂ ਹਰੀ ਲਓ, ਤੁਸੀਂ ਪੀਲੀ ਲਓ, ਜਿਹੜੀ ਮਰਜ਼ੀ ਚੁੰਨੀ ਲਓ, ਤੁਹਾਨੂੰ ਰਾਈਟ ਆ। ਤੇ ਕਿਸਾਨਾਂ ਨੂੰ ਨਹੀਂ ਰਾਈਟ ਵੀ ਉਹ ਜਿਹੜੀ ਜਿਹੋ ਜਿਹੇ ਰੰਗ ਦੀਆਂ ਫਸਲਾਂ ਬੀਜਦੇ ਉਹੋ ਜਿਹੀ ਪੱਗ ਬੰਨ੍ਹ ਸਕਣ? ਇੰਨਾ ਕਿਸਾਨਾਂ ਨਾਲ ਤੁਸੀਂ ਦਿੱਲੀ ਮੋਰਚੇ ਵੇਲੇ ਬਹਿੰਦੇ ਰਹੇ ਵੋਟਾਂ ਨੂੰ ਕੁੰਡੀਆਂ ਪਾਉਣ ਪਾਈਆਂ ਤੁਸੀਂ, ਉਸ ਤੋਂ ਬਾਅਦ ਅੱਜ ਤੁਹਾਨੂੰ ਉਹ ਜ਼ਹਿਰ ਲੱਗਣ ਲੱਗ ਪਏ ਨੇ। ਮੈਨੂੰ ਲੱਗਦਾ ਆਮ ਆਦਮੀ ਪਾਰਟੀ ਨੂੰ ਇਸ ਮਸਲੇ ਤੇ ਵਿਚਾਰਨਾ ਚਾਹੀਦਾ ਵੀ ਸਵਾਲਾਂ ਦੇ ਜਵਾਬ ਦੇਣੇ ਨੇ ਕਿ ਐਦਾਂ ਪੇਸ਼ ਆਉਣਾ। ਛੋਟੀਆਂ ਛੋਟੀਆਂ ਗੱਲਾਂ ਨੇ ਅੱਜ ਤੱਕ ਪਾਰਟੀਆਂ ਮਾਂਜੀਆਂ ਨੇ। ਸੁਖਬੀਰ ਬਾਦਲ ਕੀ ਪਾਰਟੀ ਅੱਜ ਅੱਕੀ ਪਲਾਈ ਹੱਥ ਮਾਰਦੀ ਫਿਰਦੀ ਆ। ਜਦੋਂ ਉਹਨਾਂ ਦਾ ਰਾਜ ਸੀ ਉਦੋਂ ਉਹ ਵੀ ਕਹਿੰਦੇ ਸੀ ਪੱਚੀ ਸਾਲ ਰਾਜ ਕਰਾਂਗੇ, ਤੇ ਪੱਚੀ ਸਾਲ ਰਾਜ ਕਰਨ ਦੇ ਨਾਂ ਤੇ ਉਹਨਾਂ ਨੇ ਵੀ ਬੜੇ ਲੋਕਾਂ ਦੇ ਝੂਠੇ ਕੇਸ ਪਵਾਏ, ਜ਼ਬਾਨਾਂ ਬੰਦ ਹੋਈਆਂ ਉਹਨਾਂ ਦੇ ਰਾਜ 'ਚ ਵੀ ਲੋਕਾਂ ਦੀਆਂ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਪੂਰੀ, ਹਰ ਤਰੀਕੇ ਵਰਤੇ ਗਏ। ਉਹ ਵੀ ਕਿਸਾਨਾਂ ਨੂੰ ਕਹਿੰਦੇ ਸੀ ਕਿਸਾਨ ਥੋੜਾ ਨੇ ਇਹ ਤਾਂ, ਇਹ ਜਥੇਬੰਦੀਆਂ ਤਾਂ ਨਕਸਲੀਏ ਨੇ ਕਹਿੰਦੇ ਹੁੰਦੇ ਸੀ ਉਹ। ਤਾਂ ਉਹ ਵੀਡੀਓ ਪਈਆਂ ਨੇ। ਤਾਂ ਫਿਰ ਲੋਕਾਂ ਨੇ ਐਸਾ ਮਾਂਜਿਆ, ਅੱਜ ਉਹ ਲੋਕਾਂ ਦੇ ਵਿੱਚ ਨਿਮਾਣੇ ਬਣ ਕੇ ਜਿਹੜੀ ਉਹ ਦਾੜੀ ਬੰਨ੍ਹ ਕੇ ਰੱਖਦੇ ਸੀ ਉਹ ਖੁੱਲੀ ਛੱਡ ਕੇ ਦਾੜਾ, ਤੇ ਅੱਜ ਲੋਕਾਂ 'ਚ ਜਾ ਰਹੇ ਨੇ, ਪਰ ਲੋਕ ਅਜੇ ਮੂੰਹ ਨਹੀਂ ਲਾ ਰਹੇ, ਬਹੁਤ ਥੋੜੀ ਜਨਤਾ ਹੈ। ਤਾਂ ਦੂਜੇ ਪਾਸੇ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਮੂਧੇ ਮਾਰੀ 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 ਲੋਕਾਂ ਨੇ। ਹੁਣ ਪੰਜਾਬ ਦੇ ਵਿੱਚ ਹੋਰ ਤਾਂ ਮੈਨੂੰ ਪਤਾ ਨਹੀਂ, ਪਰ ਆ ਜਿਹੜੀ ਬੋਲਬਾਣੀ ਹੈ ਇਹਨੇ ਜ਼ਰੂਰ ਮੂਧੇ ਮੂੰਹ ਮਾਰ ਦੇਣਾ। ਸੋ ਆਮ ਆਦਮੀ ਪਾਰਟੀ ਨੂੰ ਵਕਤ ਰਹਿੰਦਿਆਂ ਸੋਚਣਾ ਚਾਹੀਦਾ, ਵਿਚਾਰਨਾ ਚਾਹੀਦਾ। ਐਦਾਂ ਦੀ ਬੋਲਬਾਣੀ ਜਿਹੜੀ ਆ ਆਮ ਆਦਮੀ ਪਾਰਟੀ ਦੀ ਐਮਐਲਏ ਸਾਹਿਬਾਂ ਇੱਕ ਕਿਸਾਨ ਲੀਡਰ ਜਿਹੜਾ ਬਜ਼ੁਰਗ ਕਿਸਾਨ ਆਗੂ ਉਹਦੇ ਨਾਲ ਕਰ ਰਹੀ ਹੈ, ਇਹ ਮੈਨੂੰ ਬੇਹੱਦ ਗਲਤ ਲੱਗੀ ਹੈ। ਸਵਾਲਾਂ ਦੇ ਜਵਾਬ ਜਿਹੜੇ ਨੇ ਉਹ ਤੁਸੀਂ ਟੁੱਟੇ ਦੇ ਲਓ, ਤੁਸੀਂ ਭੱਜੇ ਦੇ ਲਓ, ਪਰ ਐਦਾਂ ਇੰਨਾ ਹੰਕਾਰ, ਇੰਨੀ ਈਗੋ ਇਹ ਨਹੀਂ ਹੋਣੀ ਚਾਹੀਦੀ। ਇਹਨਾਂ ਨੂੰ ਇੱਥੋਂ ਕੱਢੋ, ਇਹਨਾਂ ਨੂੰ ਇੱਥੋਂ ਭਜਾਓ। ਦੇਖੋ, ਹੰਕਾਰ ਟੁੱਟਦਾ ਬਹੁਤ ਛੇਤੀ ਹੁੰਦਾ, ਹੰਕਾਰਿਆ ਸੋ ਮਾਰਿਆ ਆਪਾਂ ਸੁਣਦੇ ਰਹੇ ਹਾਂ। ਭਗਵੰਤ ਮਾਨ ਸਾਹਿਬ ਖੁਦ ਕਹਿੰਦੇ ਨੇ, ਅੱਤ ਤੇ ਅੰਤ ਅੱਤ ਤੇ ਅੰਤ ਦਾ ਬਹੁਤ ਗਹਿਰਾ ਰਿਸ਼ਤਾ ਹੈ। ਅੱਤ ਕਰੋਗੇ ਤੇ ਅੰਤ ਆ ਜਾਣਾ। ਇਹ ਮਾਨ ਸਾਹਿਬ ਕਹਿੰਦੇ ਰਹੇ ਨੇ, ਅਸੀਂ ਉਹਨਾਂ ਨੂੰ ਸੁਣਦੇ ਰਹੇ ਹਾਂ। ਅੱਜ ਉਹੀ ਗੱਲਾਂ ਤੁਹਾਡੇ ਅੱਗੇ ਵੀ ਆਉਣਗੀਆਂ। ਇਹ ਐ ਨਾ ਸੋਚੋ ਵੀ ਚੱਲ ਫਿਰ ਆਮ ਆਦਮੀ ਬਣ ਕੇ ਰਹਿ ਲਾਂਗੇ। ਜਦੋਂ ਇੱਕ ਵਾਰੀ ਨਜ਼ਾਰੇ ਲੈ ਰਹੇ ਹੋ ਨਾ ਸੱਤਾ ਦੇ, ਫਿਰ ਆਮ ਜੇ ਬਣ ਕੇ ਰਹਿਣਾ ਸਦਾ ਵਾਸਤੇ ਕੰਮ ਔਖਾ ਹੋ ਜਾਂਦਾ ਤੇ ਲੋਕ ਟਿੱਚਰਾਂ ਬਹੁਤ ਕਰਦੇ ਫਿਰ। ਤੇ ਇਸ ਟਾਈਮ ਸੋਸ਼ਲ ਮੀਡੀਆ ਦਾ ਦੌਰ ਹੈ, ਇਹ ਤਰੀਕਾ ਜਿਹੜਾ ਇਹ ਠੀਕ ਨਹੀਂਗਾ। ਇਹਦੇ ਬਾਰੇ ਦੁਬਾਰਾ ਫਿਰ ਆਮ ਆਦਮੀ ਪਾਰਟੀ ਨੂੰ ਵਿਚਾਰਨਾ ਚਾਹੀਦਾ। ਬਹੁਤ ਮਿਹਰਬਾਨੀ।